ਆਮਲ ਕੁਮਿੰਦਰ ਸਿੰਘ ਜੀ ਪਿੰਡ ਕਲਵਾਨੋ ਜ਼ਿਲ੍ਹਾ ਪਟਿਆਲਾ ਜੀ ਓਕੇ ਬੋਡੀ ਸਰਵਿਸ ਯੂਜ਼ ਕਰਨ ਤੋਂ ਪਹਿਲਾਂ ਕੀ ਪ੍ਰੋਬਲਮ ਸੀ ਆਵਲੇ ਵਾਈਫ ਤੇ ਗੋਡੇ ਦੁਖਦੇ ਸੀ ਜੀ ਉਹਨੂੰ ਪ੍ਰੋਬਲਮ ਸੀ ਕਿ ਸਰੀਰ ਨੂੰ ਥੇਲੇ ਜਾਂ ਜਾਂਦੇ ਸੀ ਜੀ ਥਰੇਲੀਆਂ ਆਉਂਦੀਆਂ ਸੀ ਤੇ ਗੋਡੇ ਦੁਖਦੇ ਸੀ ਓਕੇ ਇਹਦੇ ਫਿਰ ਤੁਸੀਂ ਡਾਕਟਰ ਡਾਕਟਰ ਕੋਲ ਵੀ ਦਿਖਾਇਆ ਡਾਕਟਰ ਕੋਲ ਗਏ ਸੀ ਐਕਸਰੇ ਕਰਾਈ ਸੀ ਉਹ ਕਹਿੰਦੇ ਗੈਪ ਪੈ ਗਿਆ ਗੋਡਾ ਜੀ ਵੀ ਗੈਪ ਪੈਣਾ ਸ਼ੁਰੂ ਹੋ ਗਿਆ ਹਾਂ ਗੈਪ ਪੈਣਾ ਸ਼ੁਰੂ ਹੋ ਗਿਆ ਜੀ ਓਕੇ ਵੀ ਦਵਾਈ ਚੱਲੂਗੀ ਇਹਦੀ ਹਾਂ ਤੇ ਦਵਾਈ ਚੱਲੂ ਜੀ ਵੀ ਗ੍ਰੀਸ ਘਟ ਗਈ ਰਹੇਗੀ ਅੱਛਾ ਅੱਛਾ ਉਹ ਉਹਦੇ ਕਰਕੇ ਵੀ ਦਰਦ ਦੀ ਪ੍ਰੋਬਲਮ ਆ ਰਹੀ ਹੈ ਦਰਦ ओके ਜੇ ਮੈਂ ਹੁਣ ਤੁਸੀਂ ਬੋਡੀ ਸਰਵਿਸ ਯੂਜ਼ ਕੀਤਾ ਤੁਸੀਂ ਫਿਰ ਕਿੰਨੇ ਕ ਟਾਈਮ ਤੋਂ ਵੀਡੀਓ ਦੇਖ ਰਹੇ ਹੋ ਆਪਣੀਆਂ ਮੈਂ 3-4 ਸਾਲ ਤੋਂ ਵੀਡੀਓ ਦੇਖ ਰਿਹਾ ਸੀ ਜੀ ਵੀਡੀਓ ਦੇਖੀ ਜਾਂਦੇ ਸੀ ਪਰ ਯੂਜ਼ ਕਰਿਆ ਨਹੀਂ ਸੀ ਜੀ ਕਰਨੇ ਸੀ ਜੀ ਓਕੇ ਹੁਣ ਜਦੋਂ ਲੋਡ ਪਈ ਤਾਂ ਲੋਡ ਪਈ ਤਾਂ ਯੂਜ਼ ਕਰਿਆ ਜੀ ਓਕੇ ਵੀ ਦਬਾਈਆਂ ਨਾਲ ਆਪਣਾ ਯੂਜ਼ ਫਾਇਦੇ ਜਾਈ ਹਾਂ ਵੀ 50 ਦਿਨ ਦਾ ਤੁਸੀਂ ਕੋਰਸ ਲੈ ਲਿਆ ਹਾਂ ਜੀ ਵਰਤ ਲਿਆ ਹਾਂ ਜੀ ਹੁਣ ਗੋਡੇ ਕਿਵੇਂ ਨੇ ਬਾਈ ਹੁਣ ਗੋਡੇ ਠੀਕ ਨੇ ਜੀ ਓਕੇ ਪਹਿਲਾਂ ਗੋਡੇ ਸਵੈਲਿੰਗ ਪਈ ਸੀ ਹੁਣ ਸਵੈਲਿੰਗ ਵੀ ਛੱਡ ਗਈ ਮੈਂ ਸੋਚ ਪਈ ਹੋਈ ਸੀ ਆ ਸੋਚ ਪਈ ਸੀ ਉਹ ਵੀ हट ਗਈ ਦਰਦ ਵੀ हट ਗਿਆ ਉਕੇ ਜਿਵੇਂ ਤਰੇਲੀਆਂ ਕਹਿੰਦੇ ਸੀ ਉਹ ਵੀ ਸੈੱਟ ਹੋ ਗਏ ਬਾਈ ਜੀ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਮੈਂ ਤਾਂ ਇਹ ਮੈਸੇਜ ਦਵਾਂਗਾ ਵੀ ਤੁਹਾਡੀ ਸਰਵਸ ਜ਼ਰੂਰ ਵਰਤੋ ਜੀ ਵੀ ਸਰੀਰ ਦੀ ਸਫਾਈ ਕਰਾਣੀ ਜ਼ਰੂਰੀ ਹੈ ਜੀ ਇਸ ਦੇ ਵਾਸਤੇ ਸਭ ਤੋਂ ਵੱਡਾ ਫਾਇਦਾ ਹੋਏਗਾ ਇਹਦੇ ਨਾਲ ਜੀ ਬਿਲਕੁਲ ਬਿਲਕੁਲ ਅਸੀਂ ਹੋਰ ਵੀ ਹਜ਼ਾਰਾਂ ਬੰਦਿਆਂ ਨੂੰ ਕਹਾਂਗੇ ਸਭ ਨੂੰ ਫਾਇਦਾ ਹੋਵੇ ਜੀ ਬਿਲਕੁਲ ਤਾਂ ਹੀ ਤੁਸੀਂ ਵੀਡੀਓ ਬਣਾ ਰਹੇ ਹੋ ਲੱਖਾਂ ਲੋਕਾਂ ਤੱਕ ਵੀਡੀਓ ਪਹੁੰਚੇ ਤੁਹਾਡੀ ਹਾਂਜੀ ਹਾਂ ਧੰਨਵਾਦ ਬਾਈ ਜੀ ਤੁਹਾਡਾ